ਸਤਿ ਸ੍ਰੀ ਅਕਾਲ ਦੋਸਤੋ, ਅੱਜ ਦੀ ਜਿਹੜੀ ਵੀਡੀਓ ਹੈ, ਇਹ ਹੈ ਪਿੰਡ ਤੁੰਗਵਾਲੀ। ਪਿੰਡ ਤੁੰਗਵਾਲੀ ਦੇ ਵਿੱਚੋਂ ਕਬੱਡੀ ਖਿਡਾਰੀ, ਬਿਜ਼ਨਸਮੈਨ, ਰਾਜਨੀਤੀ ਵਾਲੇ ਬੰਦੇ, ਕਲਾਕਾਰ, ਐਕਟਰ ਬੰਦੇ ਬਹੁਤ ਹੋਏ ਨੇ ਤੇ ਉਹਨਾਂ ਦੇ ਵਿੱਚੋਂ ਬਾਈ ਨੇ ਇੱਕ ਸਤਿਕਾਰ ਤੁੰਗਵਾਲੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਸਿੱਧੂ ਸਾਹਿਬ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਹੋ ਬਾਈ ਜੀ?
ਹਾਂ, ਕਿਰਪਾ ਜੀ।
ਅੱਜ ਬਾਈ ਦੇ ਨਾਲ ਆਪਾਂ ਗੱਲਾਂ ਬਾਤਾਂ ਕਰਾਂਗੇ, ਕਿੰਨੇ ਗਾਣੇ ਹੋਏ ਤੇ ਇਹਨਾਂ ਨੇ ਕਿੰਨੇ ਕਲਾਕਾਰਾਂ ਦੇ ਨਾਲ ਕੰਮ ਕੀਤਾ। ਇੱਕ ਪਹਿਲਾਂ ਇਹ ਢੋਲਕੀ ਮਾਸਟਰ ਵੀ ਰਹੇ ਨੇ ਤੇ ਇੱਕ ਪੇਟੀ ਵੀ ਵਜਾ ਲੈਂਦੇ ਹੋ ਬਾਈ ਜੀ?
ਨਹੀਂ, ਢੋਲਕ ਤੇ ਜ਼ਿਆਦਾ।
ਢੋਲਕ ਦੇ ਜ਼ਿਆਦਾ। ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ, ਗਾਣਾ ਬਾਈ ਦਾ ਆਉਣ ਵਾਲਾ ਹੈ ਤੇ ਬਾਕੀ ਜਿਹੜੇ ਪਹਿਲਾਂ ਗਾਣੇ ਆਏ ਨੇ ਉਹਨਾਂ ਬਾਰੇ। ਸਭ ਤੋਂ ਪਹਿਲਾਂ ਤਾਂ ਬਾਈ ਜੀ ਅਸੀਂ ਤੁਹਾਡੇ ਮਾਂ-ਪਿਓ ਬਾਰੇ ਜਾਣਨਾ ਚਾਹਾਂਗੇ ਤੇ ਪਿੰਡ ਬਾਰੇ।
ਮੇਰਾ ਪਿੰਡ ਤੁੰਗਵਾਲੀ ਹੈ, ਇੱਥੇ ਹੀ ਮੇਰਾ ਜਨਮ ਹੋਇਆ ਹੈਗਾ। ਮੇਰੇ ਪਿਤਾ ਜੀ ਦਾ ਨਾਂ ਸਰਦਾਰ ਬਹਾਦਰ ਸਰਦਾਰ ਸਰਦਾਰਾ ਸਿੰਘ, ਜੋ ਕਿ ਪਿੰਡ ਦੇ ਚੌਕੀਦਾਰ ਵੀ ਸਨ। ਮਾਤਾ ਜੀ ਦਾ ਨਾਂ ਮੇਰੀ ਦਾ ਨਾਂ ਬਲਬੀਰ ਕੌਰ ਹੈਗਾ।
ਠੀਕ ਹੈ ਜੀ। ਤੇ ਜਿਹੜੀ ਮੁੱਢਲੀ ਸਿੱਖਿਆ ਤੁਸੀਂ ਕਿੰਨੇ ਪੜ੍ਹੇ ਹੋ ਤੇ ਉਹ ਕਿੱਥੇ ਪੜ੍ਹਾਈ ਕੀਤੀ ਹੈ?
ਪਿੰਡ ਤੁੰਗਵਾਲੀ 'ਚ ਪੜ੍ਹਿਆ ਸੀ ਮੈਂ। ਮੇਰਾ ਰੁਝਾਨ, ਮੈਂ 7 ਕੁ ਪਾਸ ਆਂਗਾ।
ਅੱਛਾ।
ਤੇ ਮੇਰਾ ਰੁਝਾਨ ਇੱਧਰ ਸੰਗੀਤ ਲਾਈਨ ਵੱਲ ਵੱਧ ਸੀਗਾ।
ਠੀਕ ਹੈ ਜੀ। ਤੇ ਕੋਈ ਮਾਸਟਰ ਯਾਦ ਹੋਵੇ ਵੀ ਇਸ ਤਰ੍ਹਾਂ ਦਾ ਜਦੋਂ ਪ੍ਰਾਇਮਰੀ ਸਕੂਲ ਦੇ ਵਿੱਚ ਪੜ੍ਹਦੇ
ਪ੍ਰਾਇਮਰੀ ਸਕੂਲ ਦੇ ਵਿੱਚ ਸਾਡੇ ਮਾਸਟਰ ਸੀ ਜਸਵੰਤ ਸਿੰਘ ਢਿੱਲੋਂ।
ਹਾਂਜੀ।
ਉਹਨਾਂ ਕੋਲੇ ਪੜ੍ਹਿਆ ਮੈਂ।
ਅੱਛਾ, ਉਹਨਾਂ ਦਾ ਭੈ ਹੁੰਦਾ ਸੀਗਾ ਵੀ ਮਾਸਟਰ ਜੀ ਆ ਗਏ ਓਏ?
ਹਾਂ, ਡਰ ਬਹੁਤ ਲੱਗਦਾ ਸੀ ਉਹਨਾਂ ਤੋਂ।
ਤੇ ਜਾਂ ਉਹਨਾਂ ਨੇ ਕੋਈ ਸੋਥੋਂ ਗਾਣਾ ਸੁਣਿਆ ਹੋਵੇ ਜਾਂ ਕੋਈ ਬਾਰ ਸਭਾ ਦੇ ਵਿੱਚ ਗਾਉਂਦੇ ਹੋਵੋਗੇ ਉਦੋਂ?
ਹਾਂ, ਗਾਣਾ ਸੁਣਦੇ ਹੁੰਦੇ ਸੀ ਮੈਥੋਂ।
ਯਾਦ ਹੈ ਕੋਈ ਉਸ ਤਰ੍ਹਾਂ ਦਾ ਗਾਣਾ ਜਦੋਂ ਉਸ ਵੇਲੇ ਗਾਇਆ ਸੀ? ਤੇ ਪਹਿਲਾ ਗਾਣਾ ਕਿਹੜਾ ਗਾਇਆ ਸੀ ਤੁਸੀਂ?
ਪਹਿਲਾ ਗਾਣਾ ਅਸੀਂ ਉਹ ਸ਼੍ਰੀ ਕੁਲਦੀਪ ਮਾਣਕ ਜੀ ਦਾ ਗਾਣਾ ਆਇਆ ਸੀ, ਤੇਰੇ ਟਿੱਲੇ ਤੋਂ ਸੂਰਤ ਦੀਂਹਦੀ ਏ ਹੀਰ ਦੀ, ਔ ਲੈ ਵੇਖ ਗੋਰਖਾ ਉੜਦੀ ਏ ਫੁਲਕਾਰੀ।
ਨਹੀਂ, ਐ ਨਹੀਂ ਜੀ ਸਰਨਾ, ਸਾਨੂੰ ਗਾ ਕੇ ਦਿਖਾਓ, ਕਿਉਂਕਿ ਅਸੀਂ ਵੀ ਦੇਖੀਏ ਵੀ।
ਹੋ ਤੇਰੇ ਟਿੱਲੇ ਤੋਂ ਓ ਸੂਰਤ ਦੀਂਹਦੀ ਆ ਹੀਰ ਦੀ, ਔ ਲੈ ਵੇਖ ਗੋਰਖਾ ਉੜਦੀ ਏ ਫੁਲਕਾਰੀ।
ਬਹੁਤ ਵਧੀਆ ਜੀ। ਕੁਲਦੀਪ ਮਾਣਕ ਜੀ ਨੂੰ ਗਾਉਣਾ ਬਹੁਤ ਔਖਾ ਹੈ ਨਾ।
ਬਹੁਤ ਔਖਾ ਜੀ।
ਤਕਰੀਬਨ ਸਿੰਗਰ ਸਾਰੇ ਗਾਣਾ ਛੇੜ ਤਾਂ ਲੈਂਦੇ ਨੇ।
ਬਾਦਸ਼ਾਹ ਰਹੇ ਬਾਈ ਜੀ ਕਲੀਆਂ ਦੇ।
ਹਾਂਜੀ।
ਹਾਂ।
ਬਹੁਤ ਵਧੀਆ। ਤੇ ਹੁਣ ਜਿਹੜੇ ਤੁਸੀਂ ਗਾਣੇ ਕਰੇ ਨੇ, ਪਹਿਲਾਂ ਤਾਂ ਸਾਨੂੰ ਇਹ ਦੱਸੋ ਵੀ ਕਿੰਨੇ ਗਾਣੇ ਤੁਹਾਡੇ ਅੱਜ ਤੱਕ ਆ ਚੁੱਕੇ ਨੇ?
ਹੋ ਗਏ ਗਾਣੇ ਜੀ, ਪੰਜ ਸੱਤ ਗਾਣੇ ਤਾਂ ਮੇਰੇ ਹੋ ਹੀ ਚੁੱਕੇ।
ਉਹਨਾਂ ਦੇ ਵਿੱਚੋਂ ਮਕਬੂਲ ਗੀਤ ਜਾਂ ਆਪਾਂ ਇਹ ਕਹਿ ਲਈਏ ਵੀ ਤੁਹਾਡੇ ਦਿਲ ਦੇ ਨੇੜੇ ਕਿਹੜਾ ਗਾਣਾ?
ਉਹ ਗਾਣਾ ਸੀ, ਇੱਕ ਪਰਿਵਾਰਕ ਗਾਣਾ ਸੀਗਾ, ਨਾਨੇ ਨਾਨੀ ਦੀ ਕਹਾਣੀ ਸੀ।
ਨਾਨਕੇ ਪਿੰਡ।
ਨਾਨਕੇ ਪਿੰਡ।
ਕਿਆ ਬਾਤ ਹੈ ਜੀ।
ਕਹਿੰਦਾ, ਨਿੱਕਾ ਜਿਹਾ ਜਦ ਮੈਂ ਸੀ, ਨਾਨੀ ਲਾਡ ਲਡਾਉਂਦੀ ਸੀ, ਦੁੱਧ ਤੋਂ ਲਾਹ ਮਲਾਈਆਂ ਚਮਚਿਆਂ ਨਾਲ ਪਿਲਾਉਂਦੀ ਸੀ।
ਐ ਨਹੀਂ ਜੀ ਸਰਨਾ, ਇਹਨੂੰ ਗਾ ਕੇ ਸੁਣਾਓ।
ਹਾਏ ਨਿੱਕਾ ਜਿਹਾ ਜਦ ਮੈਂ ਸੀ, ਨਾਨੀ ਲਾਡ ਲਡਾਉਂਦੀ ਸੀ, ਦੁੱਧ ਤੋਂ ਲਾਹ ਮਲਾਈਆਂ ਚਮਚਿਆਂ ਨਾਲ ਪਿਲਾਉਂਦੀ ਸੀ। ਖੁਸ਼ ਹੁੰਦਾ ਵੇਖ ਕੇ ਨਾਨਾ, ਹੁੰਦਾ ਵੇਖ ਕੇ ਨਾਨਾ ਪਿਆਰ ਦੇ ਝੱਖੜ ਵਗਦੇ ਸੀ। ਨਾਨੇ ਨਾਨੀ ਨਾਲ ਨਾਨਕੇ ਚੰਗੇ ਲੱਗਦੇ ਸੀ ਨੀ ਮਾਂ, ਨਾਨੇ ਨਾਨੀ ਨਾਲ ਨਾਨਕੇ ਚੰਗੇ ਲੱਗਦੇ ਸੀ।
ਕਿਆ ਬਾਤ ਹੈ ਜੀ, ਜਿਨ੍ਹਾਂ ਦੇ ਨਾਨਾ ਨਾਨੀ ਸ਼ਾਇਦ ਤੁਰ ਗਏ ਹੋਣ, ਉਹਨਾਂ ਨੂੰ ਬਹੁਤ ਯਾਦ ਆਉਣੀ ਹੈ।
ਹਾਂਜੀ, ਹਾਂਜੀ।
ਬਹੁਤ ਵਧੀਆ ਗੀਤ ਹੈ ਇਹ ਪਰਿਵਾਰਕ। ਹੋਰ ਸੈਡ ਸੌਂਗਸ ਤੁਸੀਂ ਕਿਹੜਾ ਕਰਿਆ ਹੋਇਆ ਕੋਈ?
ਉਹ ਗਾਣੇ ਦਾ ਕੰਮ ਚੱਲੀ ਜਾਂਦਾ ਜੀ।
ਅੱਛਾ ਜੀ, ਜਿਹੜਾ ਹੁਣ ਨਵਾਂ ਚੱਲ ਰਿਹਾ ਹੈ?
ਹਾਂ, ਨਵਾਂ ਚੱਲ ਰਿਹਾ।
ਠੀਕ, ਉਹ ਸੁਣਾਉਣਾ ਹੈ ਜਾਂ ਹਜੇ ਪਿੱਛੇ ਹੀ ਰੱਖਣਾ?
ਇਹਨੂੰ ਸਸਪੈਂਸ 'ਚ ਹੀ ਰੱਖੋ।
ਠੀਕ ਹੈ ਜੀ।
ਪਤਾ ਕੰਪਨੀ ਦਾ ਹੁਕਮ ਹੈਗਾ ਵੀ ਜਿੰਨਾ ਚਿਰ ਗਾਣਾ ਆਊਟ ਨਹੀਂ ਹੁੰਦਾ ਗਾ, ਓਨਾ ਚਿਰ ਤੁਸੀਂ ਗਾਉਣਾ ਨਹੀਂ ਗਾ ਕਿਤੇ।
ਸਹੀ ਗੱਲ ਹੈ ਜੀ, ਫਿਰ ਕੰਪਨੀ ਦੇ ਨਾਲ ਹੀ ਚੱਲਣਾ ਬਣਦਾ।
ਹਾਂਜੀ, ਹਾਂਜੀ।
ਤੇ ਇੱਕ ਬਾਈ ਜੀ, ਤੁਸੀਂ ਕਿਹੜੇ ਕਿਹੜੇ ਕਲਾਕਾਰਾਂ ਦੇ ਨਾਲ ਹੁਣ ਤੱਕ ਢੋਲਕ ਵਜਾ ਚੁੱਕੇ ਹੋ? ਤੁਸੀਂ ਦੱਸਿਆ ਵੀ ਅਸੀਂ ਢੋਲਕ ਵਜਾਉਂਦੇ ਰਹੇ ਹਾਂ, ਪਲੇ ਕਰਦੇ ਰਹੇ ਹਾਂ। ਕਿਹੜੇ ਕਿਹੜੇ ਕਲਾਕਾਰ ਸੀਗੇ ਉਹ?
ਪੰਜਾਬੀ ਦਾ ਮਸ਼ਹੂਰ ਸਿੰਗਰ।
ਹਾਂਜੀ।
ਨਛੱਤਰ ਛੱਤਾ।
ਅੱਛਾ, ਉਹਨਾਂ ਨਾਲ ਢੋਲਕ ਵਜਾਈ ਹੈ ਨਛੱਤਰ ਛੱਤਾ
ਬੜਾ ਚਿਰ ਅਸੀਂ ਇਕੱਠਿਆਂ ਨੇ ਕੰਮ ਕੀਤਾ ਜੀ।
ਠੀਕ ਹੈ ਜੀ।
ਨਛੱਤਰ ਛੱਤਾ, ਹਾਂਜੀ। ਗੁਰਬਖਸ਼ ਸਿੰਘ ਅਲਬੇਲਾ। ਹਾਂਜੀ। ਉਦੋਂ ਮੈਂ ਅਲਬੇਲੇ ਦੇ ਘਰੇ ਹੀ ਰਹਿੰਦਾ ਹੁੰਦਾ ਸੀਗਾ।
ਅੱਛਾ, ਅਲਬੇਲ ਢਾਡੀ ਨੇ ਜਿਹੜੇ?
ਹਾਂ, ਢਾਡੀ, ਢਾਡੀ।
ਜਿਨ੍ਹਾਂ ਦਾ ਗਾਣਾ ਸੀਗਾ ਕਦੋਂ ਚੜ੍ਹੇਗਾ ਪੰਜਾਬ ਦਿਆ ਸਭ ਤੋਂ ਜ਼ਿਆਦਾ ਮਸ਼ਹੂਰ, ਵੈਸੇ ਤਾਂ ਉਹਨਾਂ ਦੇ ਬਹੁਤ ਗਾਣੇ ਨੇ।
ਸੂਰਜਾ ਦੁਨੀਆ ਤੇ ਫੇਰ ਮੁੜ। ਹਾਂ, ਕਾਫੀ ਟੇਪਾਂ ਉਹਨਾਂ ਦੀਆਂ ਹਿੱਟ ਹੋਈਆਂ।
ਹਾਂਜੀ, ਤੇ ਹੋਰ ਕਿਹੜੇ ਕਿਹੜੇ ਕਲਾਕਾਰ ਨੇ ਜੀ?
ਬਲਕਾਰ ਸਿੱਧੂ।
ਅੱਛਾ, ਜਿਹੜੇ ਅੱਜ ਮੌਕੇ ਦੇ ਐਮਐਲਏ ਨੇ।
ਐਮਐਲਏ ਨੇ।
ਹਾਂਜੀ।
ਬਲਕਾਰ ਸਿੱਧੂ, ਹਰਦੇਵ ਮਾਹੀ ਨੰਗਲ, ਧਰਮਪ੍ਰੀਤ, ਹਾਂਜੀ। ਪ੍ਰਗਟ ਭਾਗੂ, ਅਵਤਾਰ ਚਮਕ, ਹਾਂਜੀ। ਲਾਭ ਹੀਰਾ, ਮੁਹੰਮਦ ਬੂਟਾ ਖਾਨ।
ਹਾਂਜੀ।
ਬੜੇ ਸਿੰਗਰਾਂ ਨਾਲ, ਮੈਂ ਤੁਹਾਨੂੰ ਕਿਹੜੇ ਕਿਹੜੇ ਸਿੰਗਰਾਂ ਦਾ ਨਾਂ ਲਵਾਂ ਵੀ ਜਿਨ੍ਹਾਂ ਨਾਲ ਮੈਂ ਕੰਮ ਨਹੀਂ ਕੀਤਾ।
ਇਸ ਹਿਸਾਬ ਨਾਲ ਤਾਂ ਮੈਨੂੰ ਇਹ ਲੱਗਦਾ ਵੀ ਤਕਰੀਬਨ ਤੁਸੀਂ ਸਾਰੇ ਸਿੰਗਰਾਂ ਨਾਲ ਹੀ ਕੰਮ ਕਰ ਚੁੱਕੇ ਹੋ।
ਹਾਂ, ਜਸਵਿੰਦਰ ਬਰਾੜ, ਹਰਮਨਦੀਪ ਖੋਸਾ ਜੋ ਅੱਜ ਕੱਲ੍ਹ ਕੈਨੇਡਾ ਰਹਿ ਰਹੇ ਹੈਗੇ।
ਹਾਂਜੀ।
ਬੜਾ ਚਿਰ ਉਹਨਾਂ ਨਾਲ ਕੰਮ ਇਕੱਠਿਆਂ ਨੇ ਕੀਤਾ ਸੀ।
ਉਸ ਵਕਤ ਜਸਵਿੰਦਰ ਬਰਾੜ ਜੀ ਸੀਗੇ, ਉਹਨਾਂ ਨਾਲ ਵੀ?
ਬਹੁਤ ਚਿਰ ਉਹਨਾਂ ਨਾਲ ਇਕੱਠਿਆਂ ਨੇ ਕੰਮ ਕੀਤਾ। ਉਹਨਾਂ ਦੀਆਂ ਟੇਪਾਂ ਵੀ ਅਸੀਂ ਕੀਤੀਆਂ ਸੀਗੀਆਂ।
ਅੱਛਾ, ਜਸਵਿੰਦਰ ਬਰਾੜ ਜੀ ਦੀਆਂ?
ਜਸਵਿੰਦਰ ਬਰਾੜ ਦੀ।
ਤਿਆਰੀਆਂ ਵੀ ਕਰਵਾਈਆਂ ਉਹਨਾਂ ਦੀਆਂ?
ਤਿਆਰੀਆਂ ਉਹਨਾਂ ਦੀਆਂ ਅਸੀਂ ਕਰਾਈਆਂ, ਭਿੰਦਰ ਭਾਜੀ ਕੋਲੇ ਰਹਿ ਕੇ ਇਕੱਠਿਆਂ ਨੇ ਕੰਮ ਕੀਤਾ ਸੀ।
ਅੱਛਾ, ਉਸ ਵਕਤ ਢੋਲਕ ਦੇ ਨਾਲ ਤੁਸੀਂ ਹੁੰਦੇ ਸੀ ਤੇ ਤਿਆਰੀ ਕਰਦੇ ਹੁੰਦੇ ਸੀ?
ਹਾਂ, ਤਿਆਰੀ ਕਰਦੇ ਹੁੰਦੇ ਸੀ।
ਠੀਕ ਹੈ ਜੀ। ਤੇ ਜਦੋਂ ਤੁਸੀਂ ਆਹ ਗਾਣੇ ਕਰੇ ਆ, ਉਹਨਾਂ ਕਲਾਕਾਰਾਂ ਨੇ ਸਪੋਰਟ ਕਰੀ ਹੈ ਕੋਈ?
ਬਾਈ ਜੀ, ਅੱਜ ਕੱਲ੍ਹ ਕੋਈ ਨਹੀਂ ਕਿਸੇ ਦੀ ਸਪੋਰਟ ਕਰਦਾ ਗਾ।
ਨਹੀਂ, ਕਰਦਾ ਨਹੀਂ ਕਿ ਤੁਸੀਂ ਕਹੇ ਨਹੀਂ ਉਹਨਾਂ ਨੂੰ?
ਮੈਂ ਬੜਾ ਕੁਛ ਕਰਕੇ ਕਹਿ ਕੇ ਦੇਖ ਲਿਆ ਸੀ ਉਹਨਾਂ ਨੂੰ।
ਹਾਂਜੀ।
ਪਰ ਉਹਨਾਂ ਦੀ ਕੋਈ ਰਿਸਪੌਂਸਿਬਿਲਟੀ ਹੈ ਹੀ ਨਹੀਂ ਸੀਗੀ।
ਅੱਛਾ, ਵੀ ਜ਼ਿੰਮੇਵਾਰੀ ਜੀ ਨਹੀਂ ਮੰਨੀ।
ਜ਼ਿੰਮੇਵਾਰੀ ਨਿਭਾਈ ਨਹੀਂ ਉਹਨਾਂ ਨੇ ਮੇਰੇ ਨਾਲ।
ਠੀਕ ਹੈ, ਵੀ ਕੇਰਾਂ ਜਦੋਂ ਤੁਸੀਂ ਕਹਿ ਤਾ ਵੀ ਇਹ ਇੱਕ ਵਾਰੀ ਤਾਂ ਕਹੀ ਹੋਣਾ ਵੀ ਭਾਈ ਆਹ ਸਤਿਕਾਰ ਦਾ ਗਾਣਾ ਆ ਰਿਹਾ, ਸੁਣ ਲਓ।
ਹਾਂਜੀ, ਹਾਂਜੀ।
ਕਿਹਾ ਕਿ ਕਿਸੇ ਨੇ ਇਹ ਵੀ ਨਹੀਂ, ਬੋਲ ਹੀ ਨਹੀਂ ਮਾਰਿਆ?
ਬਾਈ ਗੁਰਵਿੰਦਰ ਬਰਾੜ।
ਹਾਂਜੀ।
ਬੜੇ ਸਿੰਗਰ ਹੈਗੇ ਵੀ ਜਿਨ੍ਹਾਂ ਨੇ ਮੈਨੂੰ ਦਿਲਾਸਾ ਦਿੱਤਾ ਵੀ ਨਹੀਂ ਯਾਰ ਤੂੰ ਕੰਮ ਕਰ, ਕੋਈ ਗੱਲ ਨਹੀਂ, ਅਸੀਂ ਤੇਰੇ ਨਾਲ ਹਾਂ।
ਹਾਂਜੀ। ਅੱਛਾ, ਕੁਝ ਸਿੰਗਰ ਜਿਹੜੇ ਉਹ ਚੁੱਪ ਕਰ ਗਏ, ਕਈਆਂ ਨੇ ਦਿਲਾਸਾ ਵੀ ਦਿੱਤਾ ਵੀ ਬਾਈ ਕਰੋ ਤੁਸੀਂ, ਤੁਹਾਡੇ ਨਾਲ ਆ।
ਨਾਲ ਹਾਂ ਜੀ।
ਠੀਕ ਹੈ ਜੀ। ਤੇ ਗੁਰਵਿੰਦਰ ਬਰਾੜ ਜੀ ਦਾ ਤੁਸੀਂ ਜਿਵੇਂ ਜ਼ਿਕਰ ਕੀਤਾ, ਗੁਰਵਿੰਦਰ ਬਰਾੜ ਜੀ ਆਪਣੇ ਬਠਿੰਡੇ ਦੇ ਬਹੁਤ ਮਸ਼ਹੂਰ ਕਲਾਕਾਰ ਨੇ, ਉਹਨਾਂ ਦੇ ਨਾਲ ਵੀ ਤੁਸੀਂ ਢੋਲਕ ਪਲੇ ਕੀਤਾ ਜਾਂ?
ਹਾਂਜੀ ਹਾਂਜੀ। ਨਹੀਂ, ਉਹਨਾਂ ਨਾਲ ਤਾਂ ਮੈਂ ਗਿਆ, ਮੈਨੂੰ ਮੌਕਾ ਹੀ ਨਹੀਂ ਮਿਲਿਆ ਗਾ ਜਾਣ ਦਾ।
ਅੱਛਾ, ਵੈਸੇ ਜਾਣ ਪਛਾਣ ਉਹਨਾਂ ਨਾਲ ਮੋਹ ਪਿਆਰ।
ਜਾਂ ਹਾਂ, ਜਾਣ ਪਛਾਣੀ ਉਹਨਾਂ ਨੂੰ, ਉਹਨਾਂ ਦੀ ਮੁਹੱਬਤ ਹੀ ਇੰਨੀ ਹੈਗੀ ਸਾਡੇ ਦਿਲ 'ਚ।
ਅੱਛਾ ਜੀ, ਕਿਵੇਂ ਦੇ ਇਨਸਾਨ ਨੇ ਉਹ? ਵੈਸੇ ਆਪਾਂ ਉਹਨਾਂ ਨਾਲ ਵੀ ਗੱਲ ਕਰ ਲਈਏ।
ਬਹੁਤ ਨੇਕ ਇਨਸਾਨ ਆ ਉਹ, ਬੜੀ ਅਪਾਰ ਕਿਰਪਾ ਉਹਨਾਂ ਤੇ ਗੁਰੂ ਦੀ।
ਹਾਂਜੀ।
ਦੀਪ ਢਿੱਲੋਂ ਹੋ ਗਿਆ।
ਦੀਪ ਢਿੱਲੋਂ।
ਹਾਂ
ਅੱਛਾ ਬਾਈ ਦੀਪ ਢਿੱਲੋਂ, ਜਿਹੜੇ ਮੁੰਡੇ ਦਾ ਗਾਣਾ ਸੀਗਾ ਬੇਬੇ ਲਿਬੜੀ ਤਿਬੜੀ ਜੀ ਮੈਨੂੰ ਗਲ ਨਾਲ ਲਾਉਂਦੀ ਆ, ਉਸ ਕਲਾਕਾਰ ਨਾਲ ਵੀ ਤੁਸੀਂ ਕੰਮ ਕੀਤਾ ਹੋਇਆ?
ਹਾਂਜੀ, ਉਹ ਸਾਡੇ ਕੋਲ ਉੱਥੇ ਤਿਆਰੀ ਤੁਰੀ ਵੀ ਕਰਨ ਆ ਜਾਂਦੇ ਸੀਗੇ। ਉਹਨਾਂ ਦਾ ਗਾਣਾ ਬਹੁਤ ਮਕਬੂਲ ਹੋਇਆ ਸੀ,
ਹਾਂਜੀ, ਬਹੁਤ ਹੀ ਜ਼ਿਆਦਾ।
ਡਾਂਗਾਂ ਖੜਕਦੀਆਂ,
ਠੀਕ ਹੈ ਜੀ।
ਲੁਕਣ ਕਦੇ ਨਹੀਂ ਦੇਣੇ, ਦੇਖੀ ਡਾਂਗਾਂ ਖੜਕਦੀਆਂ। ਇਹ ਸਾਡੇ ਭੱਠਲ ਸਾਹਿਬ ਜੋ ਕਿ ਬਰਨਾਲੇ ਤੋਂ ਬਿਲੋਂਗ ਕਰਦੇ ਹੈਗੇ, ਜਸਵੀਰ ਭੱਠਲ, ਉਹਨਾਂ ਦਾ ਗਾਣਾ ਲਿਖਿਆ ਹੋਇਆ ਸੀ।
ਹਾਂਜੀ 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 ਹਾਂਜੀ। ਅੱਛਾ, ਡਾਂਗਾ ਖੜਕ ਪਈਆਂ ਉਹਨਾਂ ਦਾ ਸੀਗਾ, ਜਸਵੀਰ ਭੱਠਲ ਜੀ ਦਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਹੂੰ।
ਤੇ ਜਿਹੜਾ ਪਹਿਲਾਂ ਬੇਬੇ ਲਿਬੜੀ ਤਿਬੜੀ ਜੀ ਮੈਨੂੰ ਗਲ ਨਾਲ ਲਾਉਂਦੀ ਹੈ, ਉਹ ਗਾਣਾ ਕਿਹਨਾਂ ਦਾ ਸੀਗਾ?
ਇਹ ਸਾਡੇ ਭਰਾ ਸੀ ਕਰਮਜੀਤ ਪੁਰੀ,
ਅੱਛਾ, ਤੁਸੀਂ ਕਰਮਜੀਤ ਪੁਰੀ ਜੀ ਨੂੰ ਵੀ ਮਿਲੇ ਹੋਏ ਹੋ।
ਮਿਲੇ ਹੋਏ ਆ, ਇੱਥੇ ਸਾਡੇ ਕੋਲ ਹੀ ਰਹਿੰਦੇ ਰਹੇ ਉਹ ਦਫ਼ਤਰਾਂ 'ਚ।
ਅੱਛਾ, ਮੰਨ ਲਾ ਵੀ ਜਦੋਂ ਤਿਆਰੀ ਕਰਦੇ ਰਹੇ ਸਾਰੇ ਇਕੱਠੇ ਹੁੰਦੇ ਸੀ।
ਹਾਂ, ਇਕੱਠੇ ਹੁੰਦੇ ਸੀਗੇ ਅਸੀਂ।
ਦੋਸਤੋ, ਐਡੇ ਵੱਡੇ ਕਲਾਕਾਰਾਂ ਦੇ ਨਾਲ ਰਹਿ ਕੇ ਵੀ ਬੰਦਾ ਪਿੱਛੇ ਹੈ, ਉਹਦਾ ਕੋਈ ਮੇਨ ਕਾਰਨ ਤੁਹਾਨੂੰ ਕੀ ਲੱਗਦਾ?
ਬਸ ਬਾਈ ਜਦੋਂ ਟੀਮ ਟੁੱਟ ਗਈ ਨਾ, ਟੀਮ ਟੁੱਟਣ ਤੋਂ ਬਾਅਦ ਫਿਰ ਸਾਰੇ ਹਾਲਾਤ ਹੀ, ਧਰਮਪ੍ਰੀਤ ਇਧਰ ਅਮਰ ਆਡੀਓ 'ਚ ਵਗ ਗਿਆ ਸੀ, ਪਿੰਕੀ ਭਾਜੀ ਕੋਲੇ ਵਗ ਗਿਆ ਸੀਗਾ। ਪਰ ਉਹ ਤਾਂ ਬਸ ਅਸੀਂ, ਸਾਡੇ ਕੋਲੇ ਵੀਰ ਦਵਿੰਦਰ ਸੀਗਾ ਮੁੰਡਾ, ਉਹ ਵੀਰ ਦਵਿੰਦਰ ਦੀ ਲਾਈਟਾਂ ਵਾਲਾ ਚੌਂਕ, ਉਹ ਭਿੰਦਰ ਭਾਜੀ ਨੇ ਕੀਤੀ ਸੀਗੀ।
ਹਾਂਜੀ ਹਾਂਜੀ। ਭਿੰਦਰ ਭਾਜੀ ਦੇ ਕਾਫੀ ਗਾਣੇ, ਉਸ ਵਕਤ ਦਾ ਭਿੰਦਰ ਭਾਜੀ ਦਾ ਇੰਨਾ ਨਾਮ ਸੀਗਾ ਵੀ ਜੇ ਮਾੜਾ ਜਿਹਾ ਵੀ ਦੋ ਸ਼ਬਦ ਵੀ ਬੋਲਤੇ ਉਹ ਵੀ ਉਹਨਾਂ ਦੇ ਸੁਪਰ ਹਿੱਟ ਸੀ।
ਹਾਂ, ਬਹੁਤ ਜ਼ਿਆਦਾ ਨਾਂ ਸੀਗਾ ਜੀ। ਹਾਂਜੀ ਹਾਂਜੀ।
ਮੈਨੂੰ ਨਹੀਂ ਲੱਗਦਾ ਵੀ ਕੋਈ ਭਿੰਦਰ ਭਾਜੀ ਦਾ ਗਾਣਾ ਕੋਈ।
ਉਹਨਾਂ ਨੇ ਗਾਣਾ ਕੋਈ ਛੱਡੇ ਨਹੀਂ ਸੀ, ਉਹ ਟਿਕਟ ਤੇ ਤੁਰੇ ਜਾਂਦੇ ਬੱਸ 'ਚ ਨਾ ਟਿਕਟ ਤੇ ਲਿਖ ਲੈਂਦੇ ਸੀ ਤੇ ਆਉਂਦੇ ਨੂੰ ਮੇਰੇ ਕੋਲ ਗਾਣਾ ਪੂਰਾ ਕਰਕੇ ਲਿਆਉਂਦੇ ਸੀ, ਆਹ ਦੇਖ ਲੈ ਬਈ, ਆਹ ਗਾਣਾ ਲਿਖ ਕੇ ਲਿਆਂਦਾ ਹੈਗਾ।
ਅੱਛਾ। ਹਾਂਜੀ। ਤੇ ਉਹੀ ਗਾਣਾ ਹਿੱਟ, ਸੁਪਰ ਹਿੱਟ, ਹਿੱਟ ਵੀ ਸੁਪਰ ਹਿੱਟ ਵੀ।
ਕਿ ਹਾਂ, ਉਹੀ ਗਾਣਾ ਹਿੱਟ ਸੀਗਾ। ਤੇ ਭਾਜੀ ਪਤਾ ਕੀ ਹੈ, ਦੁਨੀਆ ਅੱਜ ਕੱਲ੍ਹ ਚੜ੍ਹਦੇ ਸੂਰਜ ਨੂੰ ਸਲਾਮ ਕਰਦੀ, ਛਿਪਦੇ ਨੂੰ ਕਰਨ ਕੋਈ ਵਿਰਲਾ ਹੀ ਜਾਂਦਾ ਗਾ।
ਹਾਂਜੀ।
ਹਾਂ।
ਤੇ ਜਿਹੜੇ ਇਹ ਕਲਾਕਾਰ ਨੇ ਤੁਸੀਂ ਕਹਿ ਰਹੇ ਹੋ, ਇਹਨਾਂ ਨੇ ਕਦੇ, ਜਿਵੇਂ ਤੁਸੀਂ ਸਾਰਿਆਂ ਨੇ ਢੋਲਕ ਪਲੇ ਕਰ ਲਈ, ਕਦੇ ਕਦੇ ਕਿਸੇ ਕਲਾਕਾਰ ਨੇ ਇਹ ਨਹੀਂ ਕਿਹਾ ਵੀ ਬਈ ਯਾਰ ਪਿੰਡ ਜੇ 'ਚ ਬੈਠਾ ਯਾਰ, ਵੀ ਹੋ ਸਕਦਾ ਵੀ ਤੇਰੇ ਤਾਂ ਨਾ ਬਾਂਹ ਫੜੀ ਹੋਵੇ, ਵੀ ਬਾਹਰ ਆ ਜਾ ਇੱਥੋਂ?
ਨਹੀਂ, ਭਿੰਦਰ ਭਾਜੀ ਨੇ ਬਹੁਤ ਕੋਸ਼ਿਸ਼ ਕੀਤੀ, ਉਹ ਮੇਰੀ ਖੁਸ਼ਕਿਸਮਤੀ ਸੀਗੀ ਵੀ ਜਿਹੜੀ ਮੈਂ ਉਹਨਾਂ ਦੀ ਗੱਲ ਨੂੰ ਅਨਗੁਰ ਰੱਖਿਆ।
ਅੱਛਾ ਜੀ। ਠੀਕ ਹੈ ਜੀ।
ਭਿੰਦਰ ਭਾਜੀ ਮੈਨੂੰ ਕਹਿੰਦੇ ਵੀ ਤੂੰ ਕੋਈ ਗੱਲ ਨਹੀਂ, ਸਮੇਂ ਆਉਂਦੇ ਜਾਂਦੇ ਰਹਿੰਦੇ ਆ। ਉਦੋਂ ਗੋਇਲ ਕੰਪਨੀ 'ਚ ਅਸੀਂ ਇਕੱਠੇ ਕੰਮ ਕਰਦੇ ਸੀਗੇ ਤੇ ਮੈਨੂੰ ਕਹਿੰਦੇ ਵੀ ਤੂੰ ਇੱਥੇ ਤੈਨੂੰ ਪਲਾਂਟ ਲੈ ਦਿੰਦੇ ਆ, ਸਿੰਗਰ ਆਪਣੇ ਸਾਰੇ ਗਏ ਹੈਗੇ।
ਹਾਂਜੀ। ਹਾਂ।
ਮੈਂ ਬੀਬੀ ਕੋਲੇ ਗੱਲ ਕੀਤੀ, ਬੀਬੀ ਨੇ ਮੇਰੀ ਗੱਲ ਦੀ ਗੌਰ ਨਹੀਂ ਕੀਤੀ। ਨਾ ਭਾਈ, ਕਹਿੰਦੀ ਵੀ ਅਸੀਂ ਨਹੀਂ ਪਿੰਡ ਛੱਡ ਕੇ ਜਾਂਦੇ ਇੱਥੋਂ।
ਫਿਰ ਉਹ ਮਾਤਾ ਜੀ ਹੁਣ ਤੁਹਾਨੂੰ ਪਤਾ ਵੱਡੀ ਉਮਰ ਦੇ ਹੈਗੇ।
ਹਾਂਜੀ।
ਉਹਨਾਂ ਦਾ ਫਿਰ ਰੁਝਾਨ ਹੀ ਪਿੰਡ ਨਾਲ ਸੀਗਾ, ਆਪਦਾ ਸ਼ਰੀਕਾ ਛੱਡਣ ਨੂੰ ਕਿਹਦਾ ਦਿਲ ਕਰਦਾ ਹੈਗਾ।
ਅੱਛਾ, ਤੁਸੀਂ ਵੀ ਮਾਤਾ ਦੇ ਕਹਿਣ ਦੇ ਉੱਤੇ ਪਿੰਡ ਨਹੀਂ ਛੱਡਿਆ।
ਹਾਂ।
ਵੀ ਤਰੱਕੀ ਤੁਹਾਡੀ, ਤੁਹਾਨੂੰ ਕਦੇ ਕਦੇ ਜੇ ਲੱਗਦਾ ਵੀ ਤਰੱਕੀ ਦਾ ਸ਼ਾਇਦ ਇਹੀ ਕਾਰਨ ਹੋ ਸਕਦਾ ਵੀ ਅੱਗੇ ਨਾ ਵਧਣ ਦਾ?
ਭਿੰਦਰ ਭਾਜੀ ਨੇ ਤਾਂ ਮੈਨੂੰ ਇਨਸਾਨੀਅਤ ਤੌਰ ਤੇ ਬਹੁਤ ਨੇੜੇ ਰੱਖਿਆ ਸੀਗਾ।
ਹਾਂਜੀ।
ਪਰ ਉਹ ਜਦੋਂ ਟੀਮ ਵੱਖੋ ਵੱਖ ਹੋ ਗਈ ਨਾ, ਬਾਈ ਹਰਦੇਵ ਵਗ ਗਿਆ, ਜਸਵਿੰਦਰ ਵਗ ਗਈ, ਧਰਮਪ੍ਰੀਤ ਵਗ ਗਿਆ, ਤੇ ਉਹ ਫਿਰ ਅਸੀਂ ਆਪਦੇ ਆਪ ਨੂੰ ਇਕੱਲਾਪਣ ਮਹਿਸੂਸ ਕਰਨ ਲੱਗ ਗਏ।
ਹਾਂਜੀ। ਧਰਮਪ੍ਰੀਤ ਜੀ ਤਾਂ ਦੁਨੀਆ ਤੋਂ ਹੀ।
ਹਾਂ, ਉਹ ਤਾਂ ਦੁਨੀਆ ਤੋਂ ਚਲੇ ਗਏ ਨਾ। ਹਾਂ।
ਉਹਨਾਂ ਦੇ ਨਾਲ ਘਰੇ ਆਉਣਾ ਜਾਣਾ ਤੁਹਾਡਾ, ਬਾਈ ਦੇ ਨਾਲ ਕੋਈ ਗੱਲਬਾਤ ਸੀਗੀ, ਢੋਲਕ ਉਹਨਾਂ ਨਾਲ ਵੀ ਪਲੇ ਕੀਤਾ ਜਾਂ ਵੈਸੇ ਹੀ ਕੋਈ ਪਰਿਵਾਰਕ ਮੋਹ ਸੀ?
ਧਰਮਪ੍ਰੀਤ ਨਾਲ, ਧਰਮਪ੍ਰੀਤ ਉਦੋਂ ਆਏ ਅਲਬੇਲੇ ਕੋਲੇ ਸੀਗਾ।
ਅੱਛਾ, ਠੀਕ ਹੈ ਜੀ।
ਗੁਰਬਖਸ਼ ਅਲਬੇਲੇ ਕੋਲੇ ਆਇਆ ਸੀ ਫਸਟ ਲਈ ਜਦੋਂ ਮੈਨੂੰ ਮਿਲਿਆ ਹੈਗਾ।
ਹਾਂਜੀ।
ਤੇ ਉੱਥੇ ਅਸੀਂ ਇਹਨਾਂ ਦੀਆਂ ਤਿਆਰੀਆਂ ਤੂਰੀਆਂ ਕਰਾਉਂਦੇ ਰਹੇ। ਉੱਥੋਂ ਮੈਂ ਹੌਲੀ ਹੌਲੀ, ਤੁਹਾਨੂੰ ਪਤਾ ਵੀ ਉਹ ਢਾਡੀ ਲਾਈਨ 'ਚ ਪੈ ਗਏ ਤੇ ਮੈਂ ਫਿਰ ਇਹ ਕਿਤੇ ਬਾਈ ਜੀ ਮੈਨੂੰ ਮਿਲੇ, ਬਾਈ ਭਿੰਦਰ ਜੀ।
ਹਾਂਜੀ।
ਤੇ ਬਾਈ ਮੈਨੂੰ ਕਹਿੰਦੇ ਵੀ ਯਾਰ ਐਂ ਕਰਕੇ ਵੀ ਇਧਰ ਗੋਲ ਕੰਪਨੀ ਨਾਲ ਮੈਂ ਅਟੈਚ ਐ ਤੇ ਸਾਡੀਆਂ ਤਿਆਰੀਆਂ ਤੂਰੀਆਂ ਕਰਾ ਦਿਆ ਕਰ। ਮੈਂ ਕੋਈ ਗੱਲ ਨਹੀਂ ਬਾਈ ਜੀ। ਉਦੋਂ ਜਾਣੀ ਕਿ ਮੈਂ ਗੋਰੇ ਚੱਕ ਵਾਲੇ ਨਾਲ ਹੁੰਦਾ ਸੀਗਾ।
ਅੱਛਾ, ਬਾਈ ਗੋਰੇ ਚੱਕ ਵਾਲੇ ਨਾਲ ਵੀ ਕੰਮ ਕੀਤਾ?
ਹਾਂ।
ਮੈਨੂੰ ਤਾਂ ਲੱਗਦਾ ਬਾਈ ਜੀ ਬਠਿੰਡੇ ਜ਼ਿਲ੍ਹੇ ਦਾ ਕੋਈ ਕਲਾਕਾਰ ਹੀ ਨਹੀਂ ਹੋਣਾ ਜਿਨ੍ਹਾਂ ਨਾਲ ਬਾਈ ਨੇ ਕੰਮ ਨਾ ਕਰਿਆ ਹੋਵੇ।
ਹਾਂਜੀ, ਹਾਂਜੀ, ਹਾਂਜੀ।
ਤੇ ਪਰ ਇਸ ਗੱਲ ਦਾ ਸ਼ਿਕਵਾ ਜ਼ਰੂਰ ਹੈ ਵੀ ਬਾਈ ਕਈ ਕਲਾਕਾਰਾਂ ਨੇ ਤੁਹਾਨੂੰ ਹੌਸਲਾ ਵੀ ਦਿੱਤਾ, ਅੱਗੇ ਵੀ ਲੈ ਕੇ ਆਏ, ਤੇ ਕਈ ਕਲਾਕਾਰਾਂ ਨੇ ਤੁਹਾਨੂੰ ਅੱਜ ਤੱਕ ਫੋਨ ਵੀ ਨਹੀਂ ਕੀਤਾ।
ਨਹੀਂ ਕੀਤਾ ਜੀ।
ਵਾਪਸ ਮੁੜ ਕੇ ਨਹੀਂ ਵੇਖਿਆ ਵੀ ਸਤਿਕਾਰ ਕਿੱਥੇ ਹੈ।
ਨਹੀਂ, ਨਹੀਂ ਜੀ, ਉਹਨਾਂ ਨੂੰ ਕੀ ਲੋੜ ਹੈ ਜੀ? ਉਹਨਾਂ ਦੀਆਂ ਕਬੀਲਦਾਰੀਆਂ ਸੈੱਟ ਹੈ।
ਹਾਂਜੀ।
ਬੱਚੇ ਆਪਦੇ ਵਿਆਹ ਲਏ, ਉਹ ਫੋਰਨਰ ਬੱਚੇ ਆ ਉਹਨਾਂ ਦੇ।
ਅੱਛਾ।
ਤੇ ਮੇਰੇ ਤੋਂ ਉਹਨਾਂ ਨੇ ਕੀ ਲੈਣਾ? ਮੈਨੂੰ ਤਕਲੀਫ ਤਾਂ ਇਹਨਾਂ ਗੱਲਾਂ ਦੀ ਹੈ ਨਾ।
ਠੀਕ ਹੈ। ਤੇ ਉਹ ਜਿਹੜਾ ਜਦੋਂ ਤੁਸੀਂ ਉਦੋਂ ਉਹਨਾਂ ਦੇ ਨਾਲ ਕੰਮ ਕਰਦੇ ਹੁੰਦੇ ਸੀ, ਉਸ ਵਕਤ ਵੀ ਤੁਸੀਂ ਗਾਉਂਦੇ ਹੁੰਦੇ ਸੀ ਜਾਂ ਗਾਉਣ ਦਾ ਬਾਅਦ ਦੇ ਵਿੱਚ ਤੁਸੀਂ ਇਹ?
ਹਾਂਜੀ, ਹਾਂਜੀ। ਇਹ ਤਾਂ ਫਿਰ ਮੇਰੀ ਇੱਕ ਮਜਬੂਰੀ ਬਣ ਗਈ ਨਾ।
ਅੱਛਾ।
ਵੀ ਯਾਰ, ਹੁਣ ਮੈਨੂੰ ਸੱਜਣ ਮਿੱਤਰ ਵੀ ਕਹਿ ਦਿੰਦੇ ਵੀ ਯਾਰ ਜੇ ਐਦੂੰ ਤੂੰ ਉਹਨਾਂ ਦੀ ਵਫਾਦਾਰੀ ਕਰਦਾ ਰਿਹਾ, ਤੇ ਜੇ ਕਿਤੇ ਤੂੰ ਉਦੋਂ ਸ਼ੁਰੂ ਕੀਤਾ ਹੁੰਦਾ ਤੇ ਅੱਜ ਆਹ ਦਿਨ ਨਹੀਂ ਦੇਖਣੇ ਪੈਣੇ ਸੀ ਤੈਨੂੰ।
ਆਹ ਦਿਨ ਦੇਖਣ, ਮੈਂ ਗੱਲ ਯਾਦ ਆਈ ਹੈ, ਇੱਕ ਗਾਣਾ ਤੁਹਾਡਾ ਮੈਂ ਸੁਣਿਆ ਸੀਗਾ, ਉਹ ਦਿਨ ਚੰਗੇ ਹੁੰਦੇ ਸੀ।
ਹਾਂ।
ਉਹ ਗਾਣੇ ਦੀਆਂ ਦੋ ਲਾਈਨਾਂ ਸੁਣਾਓ।
ਉਹ ਵੈਸੇ ਨਾ ਮੇਰੇ ਚੇਤੇ ਨਹੀਂ ਅਜੇ ਆ ਰਿਹਾ ਗਾਣਾ।
ਅੱਛਾ, ਚੇਤੇ ਨਹੀਂ ਹੈਗਾ।
ਹਾਂ।
ਤੇ ਉਹ ਦਿਨ ਕਿਹੋ ਜਿਹੇ ਦਿਨ ਹੁੰਦੇ ਸੀਗੇ? ਉਦੋਂ ਤਾਂ ਜਵਾਨੀ ਪਹਿਰੇ ਦੇ ਵਿੱਚ ਹੋਵੋਗੇ, ਹੁਣ ਤਾਂ ਜਿਵੇਂ ਮੰਨ ਲਓ ਵੀ ਉਮਰ ਵੀ ਕਾਫੀ ਹੋ ਜਾਂਦੀ ਹੈ।
ਹਾਂਜੀ, ਹਾਂਜੀ।
ਤੇ ਉਹ ਦਿਨ ਕਿਵੇਂ ਲੱਗਦੇ ਹੁੰਦੇ ਸੀ ਉਸ ਟਾਈਮ ਤੇ? ਤਾਂ ਧਰਤੀ ਪੱਬ ਨਹੀਂ ਲੱਗਦਾ ਹੋਣਾ ਵੀ ਮੈਂ ਐਡੇ ਐਡੇ ਕਲਾਕਾਰਾਂ ਨਾਲ ਕੰਮ ਕਰ ਰਿਹਾ, ਤੇ ਬਾਅਦ ਦੇ ਵਿੱਚ ਇਹ ਪਤਾ ਹੀ ਨਹੀਂ ਸੀਗਾ ਵੀ ਮੈਨੂੰ ਪਛਤਾਵਾ ਵੀ ਕਰਨਾ ਪੈਣਾ।
ਪਛਤਾਵਾ ਫਿਰ ਮੈਂ ਆਪਣਿਆਂ ਨੂੰ ਵੀ ਟੁੱਟ ਗਿਆ ਨਾ। ਜਦੋਂ ਬੰਦਾ ਟੁੱਟ ਜੇ ਨਾ, ਉਹਨੂੰ ਬੰਦੇ ਨੂੰ ਕੋਈ ਮੂੰਹ ਨਹੀਂ ਲਾਉਂਦਾ।
ਹਾਂਜੀ। ਅੱਛਾ।
ਹਾਂ।
ਇਸ ਤਰ੍ਹਾਂ ਦਾ ਵੀ ਕੋਈ ਸੈਡ Song ਹੈਗਾ ਤੁਹਾਡਾ ਵੀ ਜਿਹੜਾ ਦਿਲ ਦੇ ਕਰੀਬ ਹੋਵੇ, ਵੀ ਯਾਰ ਜਦੋਂ ਟੁੱਟ ਗਿਆ ਬੰਦਾ, ਵੀ ਉਦੋਂ ਕਲਾਕਾਰ ਨੂੰ ਐ ਹੁੰਦਾ ਵੀ ਗੀਤ ਗਾ ਕੇ ਇੱਕ ਭੜਾਸ ਜਿਹੀ ਕੱਢ ਲੈਂਦਾ?
ਉਹ ਗਾਣਾ ਸੀਗਾ, ਮੈਂ ਕੀਤਾ ਸੀਗਾ, ਸਾਂਝਾਂ ਜਿਨ੍ਹਾਂ ਨਾਲ ਜ਼ਿੰਦਗੀ ਜਿਉਣ ਦੀਆਂ ਪਾਈਆਂ, ਦੁੱਖਾਂ ਸੁੱਖਾਂ ਵਿੱਚ ਜਿਨ੍ਹਾਂ ਦੇ ਲਈ ਭਰੀਆਂ ਗਵਾਹੀਆਂ, ਸਾਡਾ ਸਾਡਿਆਂ ਦੇ ਦਿਲਾਂ 'ਚ ਨਾ ਥਾਂ ਰਹਿ ਗਿਆ, ਗਲ ਲੱਗਣਾ ਬਗਾਨਿਆਂ ਦੇ ਤਾਂ ਪੈ ਗਿਆ।
ਤਾਂ ਪੈ ਗਿਆ। ਇਹਨੂੰ ਗਾ ਕੇ ਸੁਣਾਓ ਮਾੜਾ ਜਿਹਾ, ਸਾਨੂੰ ਆਵਾਜ਼ 'ਚ ਦਰਦ ਮਹਿਸੂਸ।
ਸਾਂਝਾਂ ਜਿਨ੍ਹਾਂ ਨਾਲ ਜ਼ਿੰਦਗੀ ਜਿਉਣ ਦੀਆਂ ਪਾਈਆਂ, ਦੁੱਖਾਂ ਸੁੱਖਾਂ ਵਿੱਚ ਜਿਨ੍ਹਾਂ ਦੇ ਲਈ ਭਰੀਆਂ ਗਵਾਹੀਆਂ, ਸਾਡਾ ਸਾਡਿਆਂ ਦੇ ਦਿਲਾਂ 'ਚ ਨਾ ਥਾਂ ਰਹਿ ਗਿਆ, ਗਲ ਲੱਗਣਾ ਬਗਾਨਿਆਂ ਦੇ ਤਾਂ ਪੈ ਗਿਆ, ਗਲ ਲੱਗਣਾ ਬਗਾਨਿਆਂ ਦੇ ਤਾਂ ਪੈ ਗਿਆ।
ਬਹੁਤ ਵਧੀਆ ਜੀ। ਇਹਦੇ ਵਿੱਚ ਦੋ ਗੱਲਾਂ ਇਕੱਠੀਆਂ ਨੇ।
ਹਾਂਜੀ।
ਇੱਕ ਤਾਂ ਬਗਾਨਿਆਂ ਦੇ ਨਾਲ ਵੀ ਸਾਂਝਾਂ ਪਾਉਣੀਆਂ ਪੈ ਗਈਆਂ।
ਹਾਂਜੀ, ਹਾਂਜੀ।
ਪੁਰਾਣਿਆਂ ਨਾਲੋਂ ਛੱਡ ਕੇ, ਵੀ ਪੁਰਾਣਿਆਂ ਨਾਲੋਂ ਟੁੱਟੇ ਕਿਉਂ, ਉਹ ਵੀ ਇਹਦੇ ਵਿੱਚ ਗੱਲ ਤੁਸੀਂ ਕਹਿ ਗਏ।
ਹਾਂਜੀ, ਹਾਂਜੀ।
ਵੀ ਜਦੋਂ ਕਿਸੇ ਨੇ ਬਾਂਹ ਹੀ ਨਹੀਂ ਫੜੀ।
ਹਾਂਜੀ, ਹਾਂਜੀ।
ਤੇ ਜਿਹੜਾ ਹੁਣ ਤੁਹਾਡਾ ਗਾਣਾ ਆਉਣ ਜਾ ਰਿਹਾ ਹੈ, ਇਹ ਸੈਡ ਸੌਂਗ ਹੈ ਜਾਂ ਕੋਈ?
ਇਹ ਸੈਡ ਸੌਂਗ ਹੈ ਗਾਣਾ।
ਸੈਡ ਸੌਂਗ ਹੈ।
ਹਾਂ।
ਠੀਕ ਹੈ ਜੀ। ਹੋਰ ਕੋਈ ਜਿਹੜਾ ਤੁਸੀਂ ਗਾਣਾ ਕੋਈ ਹੋਰ ਕਰਨਾ ਚਾਹੁੰਦੇ ਹੋਵੋ ਜਾਂ ਕਿਸੇ ਹੋਰ ਕਲਾਕਾਰ ਦਾ ਗਾਣਾ ਜਿਹੜਾ ਕੋਈ ਦਿਲ ਦੇ ਕਰੀਬ ਜੇ ਹੋਵੇ?
ਇਹ ਤਾਂ ਹੁਣ ਸਤਿਗੁਰੂ ਜਾਣਦਾ ਸੱਚੇ ਪਾਤਸ਼ਾਹ।
ਅੱਛਾ ਜੀ।
ਹਾਂ, ਇਹ ਤਾਂ ਉਹਦੇ ਹੱਥ, ਸਾਹਿਬ ਹੱਥ।
ਨਵੇਂ ਗਾਣੇ ਦੀ, ਉਹ ਤਾਂ ਚਲੋ ਨਵੇਂ ਗਾਣਾ ਮੰਨ ਲਿਆ, ਵੀ ਕਿਸੇ ਪੁਰਾਣੇ ਕਲਾਕਾਰ ਦਾ, ਜਿਵੇਂ ਨਛੱਤਰ ਛੱਤਾ ਜੀ ਨਾਲ ਤੁਸੀਂ ਕੰਮ ਕੀਤਾ ਜਾਂ ਜਸਵਿੰਦਰ ਬਰਾੜ ਜੀ ਹੋ ਗਏ, ਗੁਰਵਿੰਦਰ ਬਰਾੜ ਜੀ, ਚਲੋ ਉਹਨਾਂ ਨਾਲ ਤਾਂ ਪਰਿਵਾਰਕ ਸਾਂਝ ਸੀਗੀ, ਤੇ ਬਾਈ ਹੋਰ ਅਲਬੇਲਾ ਜੀ ਹੋ ਗਏ ਜਿਵੇਂ, ਇਹਨਾਂ ਦਾ ਤੁਹਾਡੇ ਕੋਈ ਪੁਰਾਣਾ ਗਾਣਾ ਕੋਈ ਹੈ ਜੋ ਦਿਲ ਦੇ ਕਰੀਬ ਹੋਵੇ, ਵੀ ਜਿਹਨੂੰ ਤੁਸੀਂ ਵਾਰੀ-ਵਾਰੀ ਸੁਣਦੇ ਆ, ਜੀ ਜਾ ਕਰਦਾ ਹੋਵੇ? ਮੈਨੂੰ ਲੱਗਦਾ ਬਾਈ ਪਿਛਲੇ ਸਮੇਂ 'ਚ ਜਾ ਵੜੇ, ਯਾਦ ਨਹੀਂ ਕਿ ਆ ਰਿਹਾ ਕੋਈ?
ਨਹੀਂ, ਗਾਣੇ ਤਾਂ ਛੱਤੇ ਤੇ ਬਹੁਤ ਆ ਗਏ।
ਅੱਛਾ।
ਉਹਨਾਂ ਦਾ ਗਾਣਾ ਸੀਗਾ, ਜਿਹਦੇ ਹੈ ਨੀ ਧੀ ਮੁਟਿਆਰ ਦੁੱਖਾਂ ਨੂੰ ਕੀ ਜਾਣੇ, ਕੀ ਜਾਣੇ ਦੁੱਖਾਂ ਦੀ ਸਾਰ, ਦੁੱਖਾਂ ਨੂੰ ਕੀ ਜਾਣੇ। ਜਦ ਪਾਲ ਪਲੋਸ ਕੇ ਸਹੁਰੇ ਘਰ ਵਿੱਚ ਤੋਰੀ ਸੀ, ਜਾ ਦਾਜ ਲਿਆ ਗੱਲ ਸੱਸ ਨੇ ਆਖੀ ਕੋਰੀ ਸੀ। ਇੱਕ ਲੈ ਆਵੀਂ ਤੂੰ ਕਾਰ, ਦੁੱਖਾਂ ਨੂੰ ਕੀ ਜਾਣੇ, ਕੀ ਜਾਣੇ ਦੁੱਖਾਂ ਦੀ ਸਾਰ, ਦੁੱਖਾਂ ਨੂੰ ਕੀ ਜਾਣੇ।
ਇਹ ਨਛੱਤਰ ਛੱਤਾ ਜੀ ਦਾ ਗਾਣਾ ਹੈ?
ਇਹ ਨਛੱਤਰ ਛੱਤੇ ਦਾ ਗਾਣਾ ਸੀ।
ਇਸ ਗਾਣੇ ਨੂੰ ਦੋਸਤੋ ਬਹੁਤ ਘੱਟ ਜਾਣਦੇ ਨੇ, ਉਹਨਾਂ ਦਾ ਗਾਣਾ ਜ਼ਿਆਦਾਤਰ ਆਹੀ ਸੁਣਦੇ ਆ ਰਹੇ ਆ ਵੀ ਪੱਤਿਆਂ ਨਾਲ ਹਿੱਕ ਭਿੜਦੀ, ਮਹੀਨਾ ਸਾਉਣ ਦਾ, ਇਸ ਤਰ੍ਹਾਂ ਦਾ ਗਾਣਾ ਕੋਈ,
ਹਾਂ, ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ।
ਹਾਂਜੀ।
ਜਦ ਮੱਲੋ ਮੱਲੀ ਆ ਗਈ ਸੋਹਣੇ ਯਾਰ ਦੀ। ਹਾਂਜੀ। ਵੇ ਕੁੜੀਆਂ 'ਚ ਗੱਲ ਛਿੜ ਗਈ, ਜਦੋਂ ਪੀਂਘ ਦੇ ਹੁਲਾਰੇ ਨਾਲ ਸੋਹਣਿਆ ਵੇ ਪੱਤਿਆਂ ਨਾਲ ਹਿੱਕ ਭਿੜ ਗਈ।
ਸਾਰੇ ਇਸ ਗਾਣੇ ਨੂੰ ਜਾਣਦੇ ਨੇ। ਨਛੱਤਰ ਛੱਤਾ ਜੀ ਨੇ ਇਸ ਤਰ੍ਹਾਂ ਦਾ ਗਾਣਾ ਵੀ ਗਾਇਆ ਵੀ ਜਿਹੜਾ ਇੱਕ ਧੀ ਦੀ ਗੱਲ ਵੀ ਕੀਤੀ ਹੋਈ ਹੈ ਉਹਨਾਂ ਨੇ।
ਹਾਂਜੀ। ਸਮਾਜ ਦੇ ਵਿੱਚ ਉਹਨਾਂ ਦਾ ਕਾਫੀ ਧਾਰਮਿਕ ਟੇਪ ਆਈ ਸੀ, ਆਵਾਜ਼ ਗੁਰਾਂ ਦੀ ਨਗਰੀ ਦਾ।
ਹਾਂਜੀ।
ਉਹਦੇ ਬਾਰੇ ਤਾਂ ਮੈਨੂੰ ਲੱਗਦਾ ਕਿਸੇ ਨੇ ਜ਼ਿਕਰ ਹੀ ਨਹੀਂ ਕਰਿਆ।
ਜ਼ਿਕਰ ਹੀ ਨਹੀਂ ਕੀਤਾ ਹੈਗਾ।
ਹਾਂਜੀ।
ਬਾਜਗੁਰਾਂ ਦੀ ਨਗਰੀ ਦਾ ਕੇਵਲ ਭਦੌੜ ਨੇ ਕੀਤੀ ਸੀਗੀ ਉਹਦੀ ਟੇਪ।
ਅੱਛਾ।
ਹਾਂ।
ਠੀਕ ਹੈ ਜੀ।
ਉਦੋਂ ਮੈਂ ਤੇ ਨਛੱਤਰ ਛੱਤਾ ਸੀ, ਕੇਵਲ ਭਦੌੜ ਕੋਲੇ ਵੀ ਰਹਿੰਦੇ ਹੁੰਦੇ ਸੀਗੇ।
ਠੀਕ ਹੈ ਜੀ।
ਹਾਂ।
ਅੱਛਾ, ਉਹ ਬਾਈ ਲੇਖਕ ਕੇਵਲ ਭਦੌੜ ਜੀ ਨਾਲ ਵੀ ਰਹੇ।
ਇਹ ਜਦੋਂ ਮਾਸਟਰ ਜੀ ਨੂੰ ਟੁੱਟ ਗਿਆ, ਸਿੱਧਾ ਕੇਵਲ ਭਦੌੜ ਕੋਲੇ ਵਗ ਗਿਆ।
ਅੱਛਾ ਜੀ।
ਅੱਜ ਕੱਲ ਬਾਹਰ ਫੋਰਨਰ ਹੈ ਉਹ।
ਅੱਛਾ, ਕੇਵਲ ਜੀ ਹੁਣ ਬਾਹਰ ਨੇ।
ਪੂਰਾ ਉਹਦੀ ਵਿਦ ਫੈਮਿਲੀ ਉਹ ਸਾਰੇ ਬਾਹਰ ਰਹਿ ਰਹੇ ਆ।
ਠੀਕ ਹੈ ਜੀ।
ਹਾਂ।
ਹੁਣ ਬਾਈ ਜੀ, ਇੱਕ ਬੇਨਤੀ ਸਾਰੇ ਕਲਾਕਾਰਾਂ ਨੂੰ ਅਸੀਂ ਜ਼ਰੂਰ ਕਰਾਂਗੇ। ਬਾਈ ਜੀ ਕਹਿ ਰਹੇ ਆ ਵੀ ਸਾਡਾ ਜਿਹੜਾ ਮੋਹ ਸਾਰਿਆਂ ਨਾਲ ਸੀਗਾ, ਕਿਉਂਕਿ ਬੰਦਾ ਟੁੱਟਦਾ ਟੁੱਟਦਾ ਟੁੱਟ ਜਾਂਦਾ ਤੇ ਜੁੜਦਾ ਜੁੜਦਾ ਬੰਦਾ ਜੁੜ ਜਾਂਦਾ। ਹੁਣ ਜਿਹੜਾ ਬਾਈ ਜੀ ਦਾ ਨਵਾਂ ਗੀਤ ਆ ਰਿਹਾ ਹੈ, ਅਸੀਂ ਸਾਰੇ ਸਿੰਗਰਾਂ ਨੂੰ, ਜਿੰਨੇ ਵੀ ਬਾਈ ਸੁਣ ਰਹੇ ਆ ਸਾਨੂੰ ਜਾਂ ਸਾਡੀ ਵੀਡੀਓ ਦੇਖਣਗੇ, ਸਾਰੇ ਕਲਾਕਾਰ ਭਰਾਵਾਂ ਨੂੰ ਅਸੀਂ ਇਹੀ ਕਵਾਂਗੇ ਵੀ ਬਾਈ ਦਾ ਜ਼ਰੂਰ ਤੁਸੀਂ ਗਾਣਾ ਸੁਣੋ, ਇਹਨੂੰ ਸਪੋਰਟ ਕਰਿਓ, ਸ਼ੇਅਰ ਕਰਿਓ। ਬਾਈ ਜੀ, ਕੋਈ ਆਰਥਿਕ ਮਦਦ ਤਾਂ ਨਹੀਂ ਲੈਣੀ ਇਹਨਾਂ ਕਲਾਕਾਰਾਂ ਤੋਂ?
ਬਸ ਕੀ, ਸੱਚੇ ਪਾਤਸ਼ਾਹ ਸਮੱਤ ਬਖਸ਼ੇ ਇਹਨਾਂ ਨੂੰ।
ਲਓ ਜੀ, ਆਰਥਿਕ ਮਦਦ ਕਹਿੰਦੇ ਅਸੀਂ ਨਹੀਂ ਲੈਣੀ, ਪਰ ਜੇ ਤੁਹਾਨੂੰ ਉਹ ਕੰਮ ਦੇ ਲਈ ਬੁਲਾਉਂਦੇ ਆ ਵੀ ਢੋਲਕ ਪਲੇ ਕਰਨੀ ਹੈ ਜਾਂ ਹੋਰ, ਉਹਨਾਂ ਉੱਥੇ ਜਾਓਗੇ?
ਨਹੀਂ, ਢੋਲਕ ਵਾਲਾ ਤਾਂ ਫਿਰ ਮੈਂ ਹੁਣ ਮੇਰਾ ਵਿਸ਼ਾ ਹੀ ਖਤਮ ਹੋ ਗਿਆ ਨਾ।
ਅੱਛਾ, ਨਹੀਂ, ਜੇ ਫੇਰ ਵੀ ਉਹ ਜੇ ਬੁਲਾਉਣ ਪਿਆਰ ਮੁਹੱਬਤ ਤੌਰ ਤੇ।
ਨਹੀਂ, ਕੋਈ ਗੱਲ ਨਹੀਂ, ਐਸੀ ਗੱਲ ਨਹੀਂ ਕਿ ਨੋਹਾਂ ਨੂੰ ਮਾਸ ਕਦੇ ਵੱਖ ਨਹੀਂ ਹੁੰਦੇ। ਜੇ ਉਹ ਭੁੱਲ ਗਏ ਤਾਂ ਮੈਂ ਤਾਂ ਜਿਉਂਦਾ ਜਾਗਦਾ ਬੈਠਾ ਨਾ।
ਵਾਹ ਜੀ ਵਾਹ, ਵੀ ਇਹਦਾ ਮਤਲਬ ਵੀ ਤੁਸੀਂ ਉਹਨਾਂ ਦੀ ਹਾਕ ਦੀ ਉਡੀਕ ਹੈ।
ਹਾਂ।
ਵੀ ਉਹੀ ਰਿਸ਼ਤੇ ਉਸੇ ਤਰ੍ਹਾਂ ਹੀ ਪਿਆਰ ਮੁਹੱਬਤ ਬਣ ਜਾਵੇ।
ਨਹੀਂ, ਰਿਸ਼ਤੇ ਨਾਤੇ ਸਾਡੇ ਜੁੜੇ ਹੈਗੇ।
ਹਾਂਜੀ।
ਪਰ ਮੈਨੂੰ ਤਕਲੀਫ ਤਾਂ ਇਹੀ ਹੈ ਨਾ ਵੀ ਜਦੋਂ ਮੇਰੇ ਤੇ ਵਕਤ ਪੈ ਗਿਆ ਨਾ, ਕਹਿੰਦਾ ਜਦੋਂ ਵਕਤ ਇਨਸਾਨ ਤੇ ਆਣ ਪੈਂਦਾ, ਸੱਪ ਰੱਸੀਆਂ ਦੇ ਬਣ ਬਣ ਕੱਟ ਜਾਂਦੇ।
ਹਾਂਜੀ। ਹਾਂਜੀ। ਹਾਂਜੀ।
ਚੰਗੇ ਭਲੇ ਦੀ ਉਦੋਂ ਨਹੀਂ ਪਰਖ ਰਹਿੰਦੀ, ਮਿੱਤਰ ਮਿੱਤਰਾਂ ਤੋਂ ਪਾਸਾ ਵੱਟ ਜਾਂਦੇ।
ਹਾਂਜੀ। ਵਕਤ, ਜਿਹੜੇ ਵਕਤ ਦੀ ਗੱਲ ਕਰ ਰਹੇ ਸੀਗੇ, ਵੀ ਇਹੋ ਜਿਹਾ ਕੀ ਵਕਤ ਪੈ ਗਿਆ ਸੀਗਾ ਵੀ ਜਿਹੜਾ ਕਲਾਕਾਰਾਂ ਨੇ ਤੁਹਾਡੀ ਬਾਂਹ ਨਹੀਂ ਫੜੀ ਜਾਂ ਤੁਹਾਨੂੰ ਇੰਨਾ ਸ਼ਿਕਵਾ ਹੈ, ਵੀ ਸ਼ਿਕਾਇਤ ਦਾ ਕਾਰਨ ਕੀ ਬਣਦਾ?
ਇਹ ਕਾਰਨ ਬਾਈ ਜੀ ਫਿਰ ਕਦੇ ਤਾਂ ਬੰਦਾ ਯਾਦ ਕਰ ਲੈਂਦਾ ਬੰਦੇ ਨੂੰ ਵੀ ਨਾ ਯਾਰ ਕਿਤੇ ਸਾਡੇ ਨਾਲ ਹੁੰਦਾ ਸੀ।
ਹਾਂਜੀ। ਹਾਂਜੀ।
ਹਾਂਜੀ।
ਹਾਂਜੀ।
ਮੈਨੂੰ ਦੁੱਖ ਬਸ ਇਹਨਾਂ ਗੱਲਾਂ ਦੀ ਹੈ, ਕਿਤੇ ਉਹ ਦਿਨ ਵੀ ਹੁੰਦੇ ਸੀ ਕਿ ਵੀ ਜਦੋਂ 5 ਵਜੇ ਗੱਡੀ ਆ ਕੇ ਮੇਰੇ ਬਾਰ 'ਚ ਖੜ ਜਾਂਦੀ ਸੀ।
ਅੱਛਾ, ਇਹ ਕਲਾਕਾਰ ਜਿੰਨੇ ਵੀ ਤੁਸੀਂ ਬਾਈਆਂ ਦੇ ਨਾਮ ਲਏ ਆ, ਜਿਵੇਂ ਬਲਕਾਰ ਜੀ ਹੋ ਗਏ ਜਾਂ ਬਾਈ ਧਰਮਪ੍ਰੀਤ ਜੀ ਹੋ ਗਏ ਜਾਂ ਦੂਸਰੇ ਜਸਵਿੰਦਰ ਬਰਾੜ ਜੀ ਹੋ ਗਏ, ਵੀ ਇਸ ਤਰ੍ਹਾਂ ਇਹ ਵੀ ਬਾਰ ਦੇ ਵਿੱਚ ਆਉਂਦੇ ਹੁੰਦੇ ਸੀਗੇ ਵੀ ਤੁਹਾਡੇ ਕੋਲ?
ਹਾਂ, ਉਸ ਟਾਈਮ ਇਹਨਾਂ ਦੀਆਂ ਗੱਡੀਆਂ ਮੇਰੇ ਬਾਰ 'ਚ ਆਉਂਦੀਆਂ ਹੁੰਦੀਆਂ ਸੀ।
ਬਾਈ ਭਿੰਦਰ ਡੱਬਵਾਲੀ ਵਾਲੇ ਘਰੇ ਆਏ ਆ?
ਭਿੰਦਰ ਭਾਜੀ ਨਹੀਂ, ਮੇਰੇ ਕੋਲੇ ਨਹੀਂ ਆਏ ਕਿ ਮੇਰੇ ਘਰੇ ਹੀ ਨਹੀਂ ਆਏ ਉਹ।
ਅੱਛਾ, ਤੁਸੀਂ ਉਹਨਾਂ ਦੇ ਘਰੇ ਰਹੇ?
ਅਸੀਂ ਤਾਂ ਫਿਰ ਇੱਥੇ 100 ਫੁੱਟੀ ਤੇ ਅਸੀਂ ਕੋਠੀ ਲੈਤੀ ਸੀਗੀ ਗੋਇਲ ਕੰਪਨੀ ਨੇ।
ਅੱਛਾ, ਬਠਿੰਡੇ।
ਅੰਕਲ ਸੁਰਿੰਦਰ ਗੋਇਲ ਜੀ।
ਠੀਕ ਹੈ ਜੀ।
ਹਾਂ, ਉਹਨਾਂ ਦੀ ਰਹਿਨੁਮਾਈ ਹੇਠ ਅਸੀਂ ਇਕੱਠਿਆਂ ਨੇ ਰਹਿ ਕੇ ਉੱਥੇ ਸਿੰਗਰਾਂ ਦੀਆਂ ਤਿਆਰੀਆਂ ਕਰਾਈਆਂ।
ਹੁਣ ਜਿਵੇਂ ਤੁਸੀਂ ਗੋਇਲ ਜੀ ਦੀ ਗੱਲ ਕਰਦੇ ਹੋ, ਕੰਪਨੀ ਬਹੁਤ ਪੁਰਾਣੀ ਹੈ, ਇਹਨਾਂ ਕੰਪਨੀ ਨੂੰ ਨਹੀਂ ਕਿਹਾ ਵੀ ਅਸੀਂ ਗਾਣਾ ਕਰਨਾ ਹੈ, ਜਾਂ ਕਦੇ ਕੋਈ ਕਿਹਾ ਹੋਵੇ, ਤੁਸੀਂ ਰਿਕੁਐਸਟ ਕਰੀ ਹੋਵੇ?
ਮੈਂ ਤਾਂ ਇੱਕ ਵਾਰੀ ਗਾਣਾ ਰਿਲੀਜ਼ ਕਰਾਉਣ ਨੂੰ ਕਿਹਾ ਸੀ, ਸਿੱਪੀ ਭਾਜੀ ਨੂੰ ਕਿਹਾ ਸੀ।
ਅੱਛਾ ਜੀ।
ਉਹ ਭਾਜੀ ਫਿਰ ਤੁਹਾਨੂੰ ਪਤਾ ਵੀ ਖਰਚੇ ਵੱਧ ਪੈ ਜਾਂਦੇ ਐ।
ਹਾਂਜੀ।
ਹੈਪੀ ਨਾਲ ਮੇਰਾ ਕੁਛ ਜ਼ਿਆਦਾ ਲਗਾਅ ਸੀਗਾ। ਹੈਪੀ ਬਹੁਤ ਅੱਛਾ ਨੇਕ ਇਨਸਾਨ ਹੈ।
ਅੱਛਾ।
ਗੋਇਲ ਸਾਹਿਬ ਦਾ ਵੱਡੇ ਬੇਟੇ ਹੈਗੇ ਉਹ।
ਠੀਕ ਹੈ ਜੀ।
ਚੰਗੀ ਤਾਲੀਮ ਰੱਖਣ ਵਾਲੇ ਹੈਗੇ, ਰਿਸਪੈਕਟਡ ਹੈਗੇ।
ਠੀਕ ਹੈ ਜੀ।
ਹਾਂ।
ਠੀਕ ਹੈ ਜੀ। ਅੱਗੇ ਬਾਈ ਜੀ, ਚਲੋ ਅਸੀਂ ਪਹਿਲਾਂ ਵੀ ਰਿਕੁਐਸਟ ਕਰੀ ਸੀਗੀ, ਹੁਣ ਵੀ ਕਹਿੰਦੇ ਆ ਵੀ ਬਾਈ ਦੀ ਜ਼ਰੂਰ ਸਪੋਰਟ ਕਰਿਓ ਦੋਸਤੋ, ਕਿਉਂਕਿ ਬਾਈ ਨੇ ਪੈਸਾ ਜਾਂ ਕੋਈ ਹੋਰ ਸਪੋਰਟ ਨਹੀਂ ਮੰਗੀ। ਇਹ ਕਹਿੰਦੇ ਵੀ ਸਾਨੂੰ ਕੰਮ ਮਿਲ ਜੇ। ਅਸੀਂ ਕਹਿ ਰਹੇ ਹਾਂ ਵੀ ਇਹਨਾਂ ਦਾ ਗਾਣਾ ਆ ਰਿਹਾ, ਵੀ ਉਹਨਾਂ ਦੀ ਸਪੋਰਟ ਹੋ ਜੇ।
ਵੀ ਸਾਡਾ ਪ੍ਰਮਾਤਮਾ ਸਭ ਦਾ ਭਲਾ ਕਰੇ, ਇਹਨਾਂ ਦੀ ਤਾਂ ਇਹੀ ਨੀਤੀ ਹੈ ਵੀ ਜਿਹੜੇ ਚਲੋ ਹੁਣ ਟੁੱਟ ਵੀ ਗਏ, ਸ਼ਿਕਾਇਤ ਵੀ ਹੁੰਦੀ ਹੈ, ਕਿਉਂਕਿ ਜਦੋਂ ਇੱਕ ਮਨ ਜਿਹਾ ਭਰਿਆ ਹੁੰਦਾ ਬੰਦੇ ਦਾ, ਜਦੋਂ ਹੌਲਾ ਕਰਦਾ ਹੈ, ਹਾਂਜੀ, ਤਾਂ ਥੋੜ੍ਹਾ ਜਿਹਾ ਕਈ ਵਾਰ ਮਾੜਾ ਜਿਹਾ ਰੁੱਖਾ ਵੀ ਬੋਲਿਆ ਜਾਂਦਾ।
ਹਾਂਜੀ, ਹਾਂਜੀ।
ਹੋਰ ਕੋਈ ਦਿਲ ਦੇ ਵਿੱਚ ਉਹਨਾਂ ਦੇ ਪ੍ਰਤੀ ਕੋਈ?
ਨਹੀਂ, ਉਹਨਾਂ ਪ੍ਰਤੀ ਮੈਨੂੰ ਕੋਈ ਸ਼ਿਕਵਾ ਨਹੀਂ ਗਾ। ਪ੍ਰਮਾਤਮਾ ਜਿੱਥੇ ਵੀ ਰਹਿਣ, ਖੁਸ਼ ਰਹਿਣ, ਆਬਾਦ ਰਹਿਣ, ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਨੂੰ ਸਲਾਮਤ ਰੱਖੇ।
ਠੀਕ। ਹੁਣ ਇੱਕ ਜਾਂਦੇ ਜਾਂਦੇ ਜੀ, ਤੁਸੀਂ ਨਵੀਂ ਪੀੜ੍ਹੀ ਹੈ, ਜਿਵੇਂ ਇੱਕ ਜਨਰੇਸ਼ਨ ਹੈ, ਥੋੜ੍ਹੀ ਜਿਹੀ ਨਸ਼ਿਆਂ ਵੱਲ ਜਾ ਰਹੀ ਹੈ, ਇਹਨਾਂ ਬਾਰੇ ਕੀ ਕਹਿਣਾ ਚਾਹੋਗੇ ਇਹਨਾਂ ਨੂੰ ਕੁਛ?
ਮੇਰਾ ਤਾਂ ਇਹੀ ਮੈਸੇਜ ਹੈਗਾ, ਸਾਡੇ ਮੇਰੇ ਸਤਿਕਾਰਯੋਗ ਮੇਰੇ ਪਿੰਡ ਦੇ, ਹਾਂਜੀ, ਸਰਦਾਰ ਬਹਾਦਰ ਸਰਦਾਰ ਜੋਗਿੰਦਰ ਸਿੰਘ, ਇਹ ਬਹੁਤ ਅੱਛੇ ਪਲੇਅਰ ਰਹੇ ਆ ਕੌਡੀ ਦੇ। ਭਾਈ ਸਾਹਿਬ ਭਾਈ ਰਘਵੀਰ ਸਿੰਘ ਮਾਨ, ਹਾਂਜੀ, ਜਿਨ੍ਹਾਂ ਦਾ ਮੇਰੇ ਸਿਰ ਤੇ ਬਹੁਤ ਵੱਡਾ ਮਿਹਰ ਭਰਿਆ ਹੱਥ ਹੈਗਾ। ਕੋ ਨਗਰ ਸਮੁੰਦਰ ਹੁੰਦੇ ਆ, ਇਹਨਾਂ ਦੇ ਯਾਦ ਕੁਛ ਨਹੀਂ ਗਾ। ਹਾਂਜੀ। ਤੇ ਮੇਰੀ ਜ਼ਿੰਦਗੀ ਦਾ ਕਿਤੇ ਜਿਹੜੀ ਮੇਰੀ ਲਾਈਫ ਆ ਗਈ, ਮੈਂ ਕਹਿਣਾ ਵੀ ਇਹ ਕੋਈ ਅੱਛਾ ਮੁਕਾਮ ਹਾਸਲ ਕਰ ਲੂਗੀ, ਜੇ ਇਹਨਾਂ ਦਾ ਇਹੀ ਸਿਰ ਤੇ ਮੇਰੇ ਹੱਥ ਰਿਹਾ।
ਅੱਛਾ, ਵੀ ਪਿੰਡ ਵਾਲੇ ਭਰਾਵਾਂ ਦਾ।
ਹਾਂਜੀ।
ਠੀਕ। ਨਹੀਂ, ਇਹ ਨਵੇਂ ਯੂਥ ਦੀ ਗੱਲ ਕਰਦੇ ਆ ਵੀ ਜਿਵੇਂ ਆਹ ਹੁਣ ਚਿੱਟਾ ਪੀ ਰਹੇ ਨੇ ਜ਼ਿਆਦਾਤਰ ਨੌਜਵਾਨ, ਬਹੁਤ ਮੌਤਾਂ ਹੋਈਆਂ ਨੇ। ਮੈਨੂੰ ਇਹ ਵੀ ਪਤਾ ਲੱਗਿਆ ਵੀ ਤੁਹਾਡੇ ਬੇਟੇ ਦੀ ਡੈਥ ਵੀ ਇਹਦੇ ਕਾਰਨ ਹੋ ਗਈ।
ਹਾਂਜੀ, ਹਾਂਜੀ।
ਉਹਨਾਂ ਬਾਰੇ ਕੋਈ ਮੈਸੇਜ ਦੇਣਾ ਚਾਹੋਗੇ ਵੀ ਮਾਂ ਪਿਓ ਉਸ ਤੋਂ ਬਾਅਦ ਵੀ ਕੀ ਹੁੰਦਾ, ਮਾਂ ਪਿਓ ਵੀ ਕਿਵੇਂ ਉਹਨਾਂ ਦੇ ਬਾਅਦੋਂ ਜ਼ਿੰਦਗੀ ਕੱਢਦਾ, ਵੀ ਉਹ ਤਾਂ ਇਸ ਰਾਹ ਤੇ ਚੱਲ ਪੈਂਦੇ ਨੇ?
ਨਹੀਂ ਭਾਜੀ, ਉਹ ਚੱਲ ਤਾਂ ਪੈਂਦੇ ਆ ਕਿ ਮਾਂ ਪਿਓ ਨੂੰ ਜ਼ਿੰਦਗੀ ਬਤੀਤ ਕਰਨੀ ਬਹੁਤ ਔਖੀ ਹੋ ਜਾਂਦੀ।
ਹਾਂਜੀ।
ਜਿਨ੍ਹਾਂ ਦੇ ਹੁਣ ਇਕੱਲੇ ਤੇ ਇਕੱਲੇ ਪੁੱਤ ਆ ਗਏ, ਉਹਨਾਂ ਮਾਵਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦੇ ਪੁੱਤ ਅੱਜ ਨਸ਼ੇ ਦੀ ਦਲਦਲ ਵਿੱਚ ਘਿਰੇ ਹੋਏ ਆ।
ਹਾਂਜੀ।
ਕਿ ਮੈਨੂੰ ਵੀ ਤਕਲੀਫ ਹੈ, ਮੇਰਾ ਬੇਟਾ ਵੀ ਇਸੇ ਰਾਹ ਹੀ ਗਿਆ ਗਾ। ਭਰਾ ਮੇਰਾ ਸੀ, ਉਦੋਂ ਸਮੈਕ ਚੱਲਦੀ ਹੁੰਦੀ ਸੀਗੀ, ਉਹਦੇ ਬ੍ਰੇਨ ਤੇ ਸਮੈਕ ਅਟੈਕ ਕਰ ਗਈ ਸੀਗੀ। ਉਦੋਂ ਬਾਅਦ ਉਹ ਦਿਮਾਗ ਹਿੱਲ ਗਿਆ ਉਹਦਾ। ਹਾਂਜੀ। ਜਿਹੜੀ ਖੱਟੀ ਕਮਾਈ ਸੀ ਬਾਈ ਜੀ, ਉਹ ਸਾਰੀ ਇਹ ਡਾਕਟਰਾਂ ਰਾਹੀਂ ਗਈ ਹੈ ਮੇਰੀ।
ਠੀਕ ਹੈ ਜੀ। ਦੋਸਤੋ, ਬਾਈ ਦੀ ਗੱਲ ਨੋਟ ਕਰ ਲਿਓ ਵੀ ਮਾਂ ਪਿਓ ਦਾ ਬਹੁਤ ਬੁਰਾ ਹਾਲ ਹੁੰਦਾ। ਅਸੀਂ ਤਾਂ ਚਲੋ ਜਵਾਨੀ ਦੇ ਜੋਸ਼ 'ਚ ਜਾਂ ਹੋਰ ਲਾ ਲਓ, ਯਾਰਾਂ ਦੋਸਤਾਂ ਨਾਲ ਰਲ ਕੇ ਨਸ਼ੇ ਤੇ ਲੱਗ ਜਾਂਦੇ ਆ, ਪਰ ਉਹ ਪਾਲਿਆ ਹੁੰਦਾ ਉਹਨਾਂ ਨੇ, ਇੱਕ ਵੇਟ ਕਰੀ ਹੁੰਦੀ ਆ। ਹਰੇਕ ਜੀਵ ਦਾ ਲਾ ਲਓ ਜਾਂ ਪੰਛੀ ਦਾ ਲਾ ਲਓ, ਬੱਚਾ ਬਹੁਤ ਛੇਤੀ ਨਾਲ ਰਲ ਜਾਂਦਾ।
ਹਾਂਜੀ।
ਕੱਲਾ ਇਨਸਾਨ ਦਾ ਬੱਚਾ ਜਿਹੜਾ 20-21 ਸਾਲ ਸਬਰ ਕਰਦਾ ਮਾਂ ਪਿਓ ਵੀ ਮੇਰਾ ਬੱਚਾ ਹੁਣ ਮੇਰੇ ਨਾਲ ਰਲ ਗਿਆ, ਤੇ ਜਦੋਂ ਨਸ਼ੇ ਤੇ ਲੱਗ ਜਾਂਦਾ ਹੈ, ਉਦੋਂ ਬਾਅਦ ਉਹਦੀ ਮੌਤ ਹੁੰਦੀ ਹੈ ਤਾਂ ਮਾਂ ਪਿਓ ਦੇ ਉੱਤੇ ਕੀ ਬੀਤਦੀ ਹੈ, ਉਹ ਬਾਈ ਸਤਿਕਾਰ ਤੋਂ ਵੱਧ ਮੈਨੂੰ ਨਹੀਂ ਲੱਗਦਾ ਵੀ ਅਸੀਂ ਉਸ ਚੀਜ਼ ਨੂੰ ਮਹਿਸੂਸ ਕਰਾਂਗੇ, ਕਿਉਂਕਿ ਅਸੀਂ ਉਸ ਚੀਜ਼ ਦੇ ਵਿੱਚ ਨਹੀਂ ਹਜੇ ਵਿਚਰੇ। ਤੇ ਜਿਹੜੇ ਮਾਂ ਪਿਓ ਉਹਦੇ ਵਿੱਚ ਵਿਚਰੇ ਨੇ, ਉਹਨਾਂ ਨੂੰ ਪਤਾ ਵੀ ਉਹ ਦਰਦ ਕੀ ਹੈ। ਸੋ ਦੋਸਤੋ, ਨਸ਼ੇ ਪੱਤੇ ਤੋਂ ਦੂਰ ਰਿਹਾ ਕਰੋ, ਆਪਦੀ ਜ਼ਿੰਦਗੀ ਦਾ ਇੱਕ ਏਮ ਬਣਾਓ, ਗਰਾਊਂਡ 'ਚ ਜਾਓ, ਆਪਦੀ ਖੇਤੀ ਕਰੋ, ਆਪਦੀ ਜ਼ਮੀਨ ਨਾਲ ਜੁੜੋ। ਧੰਨਵਾਦ ਦੋਸਤੋ, ਧੰਨਵਾਦ ਬਾਈ ਜੀ ਤੁਹਾਡਾ ਆਪਣਾ ਕੀਮਤੀ ਸਮਾਂ ਦੇਣ ਲਈ।
ਸ਼ੁਕਰੀਆ ਸਿੱਧੂ ਸਾਹਿਬ, ਸੱਚੇ ਪਾਤਸ਼ਾਹ ਪ੍ਰਮਾਤਮਾ ਤੁਹਾਨੂੰ ਸੁਮੱਤ ਬਖਸ਼ੇ।
ਪ੍ਰਮਾਤਮਾ ਚੜ੍ਹਦੀ ਕਲਾ ਰੱਖੇ ਜੀ ਤੁਹਾਨੂੰ ਵੀ ਤੇ ਸਾਰੇ ਨਗਰ ਨੂੰ ਜਿਹੜੇ ਬਾਈ ਦਾ ਸਾਥ ਦੇ ਰਹੇ ਨੇ।
ਇੱਥੇ ਆਵਣ ਤੇ।
ਧੰਨਵਾਦ ਜੀ।